ਜਦੋਂ ਕੁਰਬਾਨੀ ਕਰਨੀ ਹੋਵੇ ਫਿਰ ਆਪ ਦਾ ਗਾਉਣਾ ਪੈਂਦਾ। ਉਹ ਮੁੰਡੇ ਨੇ ਅੰਮ੍ਰਿਤਧਾਰੀ ਸੀ।
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਅੰਮ੍ਰਿਤਧਾਰੀ ਸੀ, ਗੁਰਸਿੱਖ।
ਤੇ ਉਹ ਸਭ ਸਭ ਕੁਝ
ਸਮਝਦਾ ਸੀ ਵੀ ਧਰਮ ਕੀ ਆ, ਗਲਤ ਕੀ ਆ, ਸਹੀ। ਕੋਈ ਗੱਲ ਨਹੀਂ, ਹੌਸਲਾ ਰੱਖੋ।
ਉਹ ਕਹਿੰਦਾ ਸੀ ਵੀ ਇਹਨਾਂ ਦਾ ਕੀ ਕਸੂਰ ਆ, ਇਹਨਾਂ ਨੇ ਹਿੰਦੂਆਂ ਨੇ ਤੁਹਾਡਾ ਕੀ ਵਿਗਾੜਿਆ? ਮੂਹਰੇ ਹੋ ਗਿਆ, ਕਹਿੰਦੇ ਮੂਹਰੇ ਹੋਈ ਗਿਆ, ਉਹਨਾਂ ਨੂੰ ਲੰਘਣ ਨਹੀਂ ਦਿੱਤਾ, ਜੱਫਾ ਮਾਰ ਲਿਆ ਉਹਨਾਂ ਨੇ।
ਉਹਨੇ ਇਹ ਕਿਹਾ ਸੀ ਬਈ ਸਾਡੇ ਤੁਸੀਂ ਸਾਨੂੰ ਬਦਨਾਮ ਕਰਦੇ ਹੋ ਸਿੱਖਾਂ ਨੂੰ ਤੇ ਤੁਸੀਂ ਹਿੰਦੂਆਂ ਨੂੰ ਮਾਰਦੇ ਹੋ, ਸਾਡੇ ਤਾਂ ਇਹ ਦਿਨ ਰਾਤ ਦਾ ਡੀਲਿੰਗ, ਇਕੱਠੇ ਜਾਂਦੇ ਸੀ, ਇਕੱਠੇ।
ਹੂੰ ਸਾਡਾ ਸਹਿਚਾਰਾ, ਭਾਈਚਾਰਾ।
ਹਾਂ,
ਉਹਨੇ
ਹਰ ਰੋਜ਼ ਜਾਂਦਾ ਸੀ ਲੁਧਿਆਣੇ, ਡਿਊਟੀ ਕਰਕੇ ਸ਼ਾਮ ਨੂੰ ਆ ਜਾਂਦਾ। ਜਿਹੜੇ ਹਿੰਦੂ ਮੁੰਡੇ ਸੀ ਜਗਰਾਉਂ ਦੇ, ਬਹੁਤਿਆਂ ਨੂੰ ਮੈਂ ਜਾਣਦਾ।
ਉਹਨਾਂ ਨੂੰ ਬਚਾਉਂਦਾ ਹੀ ਉਹ।
ਉਹਨੇ ਜੱਫਾ ਪਾ ਲਿਆ ਇੱਕ ਅੱਤਵਾਦੀ ਨੂੰ, ਜੱਫਾ ਪਾ ਕੇ ਸਿੱਟ ਲਿਆ ਥੱਲੇ। ਉਧਰੋਂ ਉਹਦੀ ਗੋਲੀ ਬੰਦ ਹੋ ਗਈ।
ਬਹੁਤ ਜ਼ਿਆਦਾ ਨੇਕ ਸੀਗਾ ਜੀ, ਹੱਦ ਹੱਦੋਂ ਪਰੇ, ਕੋਈ ਵੀ ਹੋ ਨਹੀਂ ਸਕਦਾ, ਮਤਲਬ ਬੰਦਾ ਹੈ ਜਿਹੋ ਜਿਹਾ ਉਹ ਸੀਗਾ। ਹਰ ਇੱਕ ਨੂੰ ਜੀ ਬਿਨਾਂ ਕਿਸੇ ਨੂੰ ਨਹੀਂ ਸੀ ਬੋਲਦਾ।
ਉਹ ਪਾਠ ਵੀ ਕਰਦਾ ਸੀ, ਗੁਰਦੁਆਰੇ ਵੀ ਜਾਂਦਾ, ਧਾਰਮਿਕ ਖਿਆਲਾਂ ਦਾ ਸੀ।
ਜੋਗਿੰਦਰ ਸਿੰਘ। ਹੂੰ ਹੂੰ
ਉਹ ਉਹਦੇ 'ਚ ਦੋ ਰਾਇ ਨਹੀਂ ਆ।
ਉਦੋਂ ਦੌਰ ਇਸ ਤਰ੍ਹਾਂ ਸੀਗਾ ਜੀ, ਪਿੰਡਾਂ 'ਚ ਵੀ ਸਾਰੇ ਲੋਕ ਸਹਿਮੇ ਹੋਏ ਸੀਗੇ ਤੇ ਸ਼ਹਿਰਾਂ ਨੇ ਵਾਲਿਆਂ ਨੇ ਤਾਂ ਸਹਿਮਣੇ ਸੀ, ਕਿਉਂ ਕਹੀ ਸਾਰੇ ਇਹੀ ਜਾਂਦੇ ਸੀ ਵੀ ਹਿੰਦੂਆਂ ਨੂੰ ਮਾਰਨਾ। ਹਿੰਦੂ ਸਿੱਖ ਦੀ ਮਤਲਬ ਲੜਾਈ ਤਾਂ ਕੋਈ ਨਹੀਂ ਹੈਗੀ ਸੀ।
ਹਿੰਦੂ ਸਿੱਖ ਦਾ ਅੱਜ ਵੀ ਸਵਾਲ ਨਹੀਂ। ਇਹ ਤਾਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਆਪਣੀਆਂ ਰੋਟੀਆਂ ਸੇਕਦੇ, ਉਹ ਉਹਨਾਂ ਦਾ, ਦੂਸਰਿਆਂ ਦਾ। ਬਵੰਜਾ ਬਾਡੀਆਂ ਉੱਥੇ ਸੀਗੀਆਂ, ਬੜੇ ਸਿੱਖ ਸੀ,
ਅੱਛਾ, ਸਿੱਖ ਵੀ ਸੀਗੇ।
ਸਿੱਖ ਸੀ ਸੀਗੇ ਬੜੇ ਅਫਸਰ ਲੋਕ ਜਿਹੜੇ ਬਚਾਉਂਦੇ ਸੀ, ਉਹ ਵੀ ਮਾਰ।
ਹੂੰ ਉਹ ਵੀ ਮੈਂ।
ਉਹ ਭਰ ਜਵਾਨੀ ਸੀ, ਦੋ ਬੱਚੇ ਸੀ ਉਹਦੇ, ਦੋ ਲੜਕੇ, ਇੱਕ ਤੇਰਾਂ ਸਾਲ ਦਾ, ਇੱਕ ਸੱਤ ਸਾਲ ਦਾ ਜਦੋਂ ਉਹ ਮਰਿਆ। ਤੇ ਤੇਰਾਂ ਸਾਲ ਤੇ ਸੱਤ ਸਾਲ ਦਾ ਬੱਚਾ ਹੋਵੇ, ਕੁਛ ਵੀ ਨਹੀਂ ਹੁੰਦਾ ਪਾਲਣ ਵਾਲੇ। ਮੈਂ ਉਹਨਾਂ ਦਾ ਸਰਪ੍ਰਸਤ ਮੈਂ ਮੈਂ ਹੀ ਸੀ, ਘਰ ਚੋਂ ਮੈਂ ਹੀ ਵੱਡਾ ਸੀ। ਉਹ
ਕੋਈ ਗੱਲ ਨਹੀਂ, ਹੌਸਲਾ ਰੱਖੋ।
ਡੇਲੀ ਪੈਸੰਜਰ ਸੀ
ਹੂੰ।
ਜਿਹੜਾ ਹਰ ਰੋਜ਼ ਜਾਂਦਾ ਸੀ ਲੁਧਿਆਣੇ, ਡਿਊਟੀ ਕਰਕੇ ਸ਼ਾਮ ਨੂੰ ਆ ਜਾਂਦਾ। ਜਿਹੜੇ ਹਿੰਦੂ ਮੁੰਡੇ ਸੀ ਜਗਰਾਉਂ ਦੇ, ਬਹੁਤਿਆਂ ਨੂੰ ਮੈਂ ਜਾਣਦਾ। ਜਦੋਂ ਉਹਨਾਂ ਉਹਨਾਂ
ਉਹਨਾਂ ਨੂੰ ਬਚਾਉਂਦਾ ਹੀ ਉਹ।
ਉਹਨੇ ਜੱਫਾ ਪਾ ਲਿਆ ਇੱਕ ਅੱਤਵਾਦੀ ਨੂੰ, ਜੱਫਾ ਪਾ ਕੇ ਸਿੱਟ ਲਿਆ ਥੱਲੇ। ਉਧਰੋਂ ਉਹਦੀ ਗੋਲੀ ਬੰਦ ਹੋ ਗਈ ਚੱਲਣੀ, ਗੋਲੀ ਚੱਲਣੀ ਬੰਦ ਹੋ ਗਈ।
ਗੋਲ ਗੋਲੀ ਬੰਦ ਹੋ ਗਈ।
ਜਦੋਂ ਬੰਦ ਹੋ ਗਈ, ਹੁਣ ਦੂਜੀ ਬਾਰੀ 'ਚ ਜਿਹੜਾ ਫਾਇਰ ਕਰ ਰਿਹਾ ਸੀ ਅੱਤਵਾਦੀ, ਬਾਰੀਆਂ ਰਾਹੀਂ ਚੜ੍ਹੇ ਸੀ, ਬਾਰੀਆਂ ਰਾਹੀਂ ਮਾਰਦੇ ਹੁੰਦੇ ਸੀ ਵਿੱਚ।
ਹੂੰ ਹੂੰ।
ਇੱਕ ਇਨਕਮ ਟੈਕਸ ਕਮਿਸ਼ਨਰ ਸੀ ਆਪਣੇ ਜਗਰਾਉਂ ਦਾ, ਉਹ ਵੀ ਉਸੇ ਟ੍ਰੇਨ 'ਚ ਸੀ, ਉਸੇ ਕੰਪਾਰਟਮੈਂਟ 'ਚ, ਉਸੇ ਡੱਬੇ 'ਚ।
ਅੱਛਾ। ਉਸੇ ਡੱਬੇ 'ਚ ਸੀਗਾ ਜਿਹਦੇ 'ਚ ਜੋਗਿੰਦਰ।
ਹਾਂ,
ਹੂੰ।
ਤੇ ਉਹ ਇਹਦੇ ਨਾਲ ਦੇ ਜਦੋਂ ਉਹਨੂੰ ਸਿੱਟ ਲਿਆ, ਉਹ ਉਹਨੇ ਦੂਸਰੀ ਬਾਰੀ ਵਾਲੇ ਬੰਦੇ ਨੇ, ਅੱਤਵਾਦੀ ਨੇ ਇਹ ਸੋਚਿਆ ਬਈ ਉਹ ਉਹਨੂੰ ਕੋਈ ਪ੍ਰੋਬਲਮ ਹੋ ਗਈ, ਗੋਲੀ ਬੰਦ ਹੋ ਗਈ।
ਹਾਂ।
ਉਹ ਭੱਜ ਕੇ ਆਇਆ, ਇਹਦੇ ਗੋਲੀਆਂ ਮਾਰਤੀਆਂ, ਲੱਗੀਆਂ ਸੀ ਬਾਹਾਂ 'ਚ ਤੇ ਇੱਥੇ ਉਹ ਬਲੀਡਿੰਗ ਜ਼ਿਆਦਾ ਹੋ ਗਈ। ਵੱਡੀ ਪ੍ਰੋਬਲਮ ਇਹ ਰਹੀ ਬਈ ਐਸ ਐਸ ਪੀ ਤਾਂ ਕਹਿੰਦਾ ਸੀ ਬਈ ਇਹਨਾਂ ਨੂੰ, ਬੰਦਿਆਂ ਨੂੰ, ਲਾਸ਼ਾਂ ਨੂੰ ਆਪਾਂ ਜਾਂ ਟ੍ਰੇਨ, ਇਹ ਇਹ sohian ਸੀ ਬਈ ਇਹ ਟ੍ਰੇਨ ਜਗਰਾਉਂ ਲੈ ਜਾਈਏ, ਐਸ ਐਸ ਪੀ ਕਹਿੰਦਾ। ਜਿਹੜਾ ਫੌਜ ਦਾ ਮੇਜਰ ਸੀ, ਫੌਜੀ ਟੁਕੜੀ ਦਾ ਇੰਚਾਰਜ ਸੀ, ਉਹ ਕਹਿੰਦਾ ਸੀ ਬਈ ਜਗਰਾਉਂ ਤਾਂ ਪਬਲਿਕ ਸਾਂਭੀ ਨਹੀਂ ਜਾਣੀ, ਵੀ ਇਹਨੂੰ ਵਾਪਸ ਲੈ ਜਾ ਲੁਧਿਆਣੇ ਤੇ ਜਾਂ ਮੁੱਲਾਂਪੁਰ।
ਹੂੰ ਹੂੰ
ਫਿਰ ਮੁੱਲਾਂਪੁਰ ਲਾਸ਼ਾਂ ਲਾਹ ਲਈਆਂ। ਇਹਨਾਂ ਜਿਹੜੇ ਜਿੰਦੇ ਸੀ ਉਹ ਕੁਛ ਜਗਰਾਉਂ ਲਿਆਂਦੇ, ਕੁਛ ਲੁਧਿਆਣੇ ਲੈ ਗਏ। ਜਿਹੇ ਕੀ ਜਦੋਂ ਕੁਰਬਾਨੀ ਕਰਨੀ ਹੋਵੇ ਫਿਰ ਆਪ ਦਾ ਗਾਉਣਾ ਪੈਂਦਾ। ਉਹ ਮੁੰਡੇ ਨੇ ਅੰਮ੍ਰਿਤਧਾਰੀ ਸੀ
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਅੰਮ੍ਰਿਤਧਾਰੀ ਸੀ ਗੁਰਸਿੱਖ।
ਤੇ ਉਹ ਸਭ ਸਭ ਕੁਛ
ਸਮਝਦਾ ਸੀ ਵੀ ਧਰਮ ਕੀ ਆ, ਗਲਤ ਕੀ ਆ, ਸਹੀ ਕੀ ਆ। ਉਹਨੇ ਉਹਨਾਂ ਨੂੰ ਕੁਝ ਬੋਲ ਕੇ ਵੀ ਕੁਝ ਕਿਹਾ ਸੀ ਅੱਤਵਾਦੀਆਂ ਨੂੰ ਵੀ ਇਸ ਤਰ੍ਹਾਂ ਨਾ ਕਰੋ,
ਉਹ
ਹਾਂਜੀ ਹਾਂਜੀ, ਮੂਹਰੇ ਰੋਂਦਾ ਰਿਹਾ ਨਾ,
ਇਸ ਤਰ੍ਹਾਂ।
ਨਹੀਂ, ਉਹਨੇ ਇਹ ਕਿਹਾ ਸੀ ਬਈ ਸਾਡੇ ਤੁਸੀਂ ਸਾਨੂੰ ਬਦਨਾਮ ਕਰਦੇ ਹੋ ਸਿੱਖਾਂ ਨੂੰ
ਸਾਰੀਆਂ ਗੋਲੀ ਮਾਰੀ ਉਹਨਾਂ ਨੇ।
ਹੂੰ
ਤੇ ਤੁਸੀਂ ਹਿੰਦੂਆਂ ਨੂੰ ਮਾਰਦੇ ਹੋ, ਸਾਡੇ ਤਾਂ ਇਹ ਦਿਨ ਰਾਤ ਦਾ ਡੀਲਿੰਗ, ਇਕੱਠੇ ਜਾਂਦੇ ਸੀ ਇਕੱਠੇ।
ਸਾਡਾ ਸਹਿਚਾਰਾ, ਭਾਈਚਾਰਾ, ਉਹਨੇ ਇਹ ਕਿਹਾ।
ਹਾਂ ਹਾਂ, ਬਿਲਕੁਲ ਕਿਹਾ। ਉਹ ਉਹ ਗੱਲ ਕਰਦੇ ਕਰਾਉਂਦੇ ਉਹ ਉਹਨਾਂ ਨੂੰ ਕੋਈ ਪਰਵਾਹ ਨਹੀਂ, ਉਹ ਮਾਰ ਕੇ ਉਤਰ ਗਏ। ਫਿਰ ਮੇਰਾ ਖਿਆਲ ਆ ਵੀ ਜੇ ਇਹਨੂੰ ਵੀਹ ਕੁ ਮਿੰਟ 'ਚ ਕੋਈ ਰਿਲੀਫ ਮਿਲ ਜਾਂਦਾ
ਹੂੰ
ਬਚ ਜਾਂਦਾ।
ਫਿਰ ਸ਼ਾਇਦ ਉਹ ਬਚ ਸਕਦਾ, ਕਿਉਂਕਿ ਗੋਲੀਆਂ ਇੱਥੇ ਸੀ, ਇਹ ਜਿਹੜੀ ਬਲੀਡਿੰਗ ਜ ਹੌਲੀ ਹੌਲੀ ਵੱਧ ਹੋ ਗਈ,
ਲੱਤਾਂ 'ਚ, ਪੱਟਾਂ 'ਚ ਤੇ ਬਾਹਾਂ।
ਲਹੂ ਵੱਧ ਨਿਕਲਣ ਕਰਕੇ ਮੌਤ ਹੋਈ ਆ।
ਮੌਤ, ਉਹਦੀ ਮੌਤ। ਮੈਂ ਉਦੋਂ ਹਲਵਾਰੇ ਪੋਸਟ, ਜਦੋਂ ਇਹ ਰਾਤ ਨੂੰ ਆਇਆ ਨਹੀਂ ਤੇ ਖਬਰਾਂ ਆ ਗਈਆਂ ਟੀਵੀ 'ਚ ਬਈ ਐਂ ਗੱਲ ਹੋਈ। ਅਸੀਂ ਆਖਿਆ ਵੀ ਹੋ ਸਕਦਾ ਸਾਡਾ ਬੰਦਾ ਵੀ ਵਿੱਚ ਹੋਵੇ। ਫਿਰ ਮੈਂ ਪਹਿਲਾਂ ਉੱਠਦਾ ਹੀ ਸਾਰੇ ਆਹ ਸਿਵਲ ਹਸਪਤਾਲ 'ਚ ਗਿਆ, ਇੱਥੇ ਨਹੀਂ ਸੀ।
ਜਗਰਾਉਂ।
ਹਾਂ, ਫਿਰ ਮੇਰੇ ਕੋਲ ਚਾਬੀਆਂ ਸੀ ਕੈਸ਼ ਦੀਆਂ, ਬੈਂਕ ਦੀਆਂ,
ਹੂੰ ਹੂੰ
ਤੇ ਸਾਰੀ ਜ਼ਿੰਮੇਵਾਰੀ ਮੈਨੇਜਰ ਦੀ।
ਹੂੰ
ਮੇਰੇ ਕੋਲ ਅਕਾਊਂਟੈਂਟ ਨਹੀਂ ਸੀ।
ਹੂੰ
ਫਿਰ ਮੈਂ ਗਿਆ ਹਲਵਾਰੇ ਨੂੰ।
ਹੂੰ।
ਹਲਵਾਰੇ ਨੂੰ ਇੱਥੋਂ ਮੋਟਰਸਾਈਕਲ ਤੇ ਗਏ। ਇੱਕ ਕਰਨਲ ਸੀ ਮੇਰੇ ਤਾਏ ਦਾ ਲੜਕਾ, ਉਹ ਛੁੱਟੀ ਆਇਆ ਹੋਇਆ ਸੀ।
ਹੂੰ। ਹੂੰ।
ਉਹ ਪਿਛਲੇ
ਉਹ ਕਹਿੰਦਾ ਆਪਾਂ ਚਲੋ ਚੱਲਦੇ ਹਾਂ।
ਹੂੰ।
ਤੇ ਬਈ ਗਾਹਾਂ ਇਹਦੀ ਮਿਸਿਸ ਗਈ ਹੋਈ ਸੀ ਰੰਗੂਆਣਾ ਪਿੰਡ, ਅ, ਜਿਹੜਾ ਬਈ ਨਾਲੇ ਉਹਨਾਂ ਨੂੰ ਖਬਰ ਦਿਆਂ ਬਈ ਜੋ ਵੀ ਹੋਇਆ,
ਹੂੰ। ਹਾਂਜੀ। ਹੂੰ।
ਬਈ ਉਹ ਉੱਥੇ ਤਾਂ ਨਹੀਂ ਆ ਗਿਆ ਇੱਥੇ ਦੀ ਬਜਾਏ,
ਹੂੰ। ਹੂੰ।
ਕਿਉਂਕਿ ਉਹ ਉੱਥੇ ਗਈ ਹੋਈ ਸੀ ਉਦੋਂ। ਚਲੋ ਉਹ ਉਦੋਂ ਬਾਅਦ ਜਦੋਂ ਅਸੀਂ ਗਏ ਅਮ, ਇੱਥੇ ਤੇ ਤੇ ਹੇਰਾਂ ਜਹਾਂ ਸਾਂ, ਇੱਥੇ ਨਾਕੇ ਲੱਗੇ ਹੋਏ ਸੀ ਪੁਲਿਸ ਦੇ।
ਹੂੰ।
ਉਹ ਪਿੰਡ ਸਰਚ ਕਰ ਰਹੇ ਸੀ।
ਹੂੰ।
ਉਹ ਸਾਨੂੰ ਫੌਜ ਵਾਲੇ ਕਹਿੰਦੇ ਬਈ ਤੁਸੀਂ ਇੱਧਰ ਦੀ ਨਾ ਜਾਓ, ਬਾਇਆ ਤਲਵੰਡੀ ਜਿਹੜੀ ਰਾਇਕੀ ਆ, ਉਹ ਉੱਥੋਂ ਦੀ ਜਾਓ ਨੂਰਪੁਰੇ ਨੂੰ, ਨੂਰਪੁਰੇ ਤੋਂ ਰੋਡ ਚੜ੍ਹ ਜਾਓ, ਇੱਧਰ ਦੀ ਤੁਹਾਨੂੰ ਲੰਘਣ ਨਹੀਂ ਦਿੰਦਾ।
ਹੂੰ। ਹੂੰ।
ਉਹ ਸਿਪਾਹੀ ਨੇ ਦੱਸਿਆ ਜਿਹੜਾ ਫੌਜ ਦਾ ਸੀ, ਡਿਊਟੀ ਤੇ ਖੜਾ। ਚਲੋ ਅਸੀਂ ਉਧਰ ਨੂੰ ਚਲੇ ਗਏ।
ਹੂੰ।
ਅੱਛਾ, ਜਦੋਂ ਹਲਵਾਰੇ ਮੈਂ ਗਿਆ, ਮੈਂ ਫੋਨ ਕੀਤਾ ਹੈੱਡਕੁਆਟਰ ਨੂੰ, ਜਲੰਧਰ ਸਾਡਾ ਦਫ਼ਤਰ ਸੀ।
ਹੂੰ।
ਉਹ ਕਹਿੰਦੇ ਤੂੰ ਜਾ, ਚਲੇ ਜਾ, ਤੇ ਅ, ਜਿਹੜਾ ਅਸੀਂ ਬੰਦਾ ਤੈਨੂੰ ਅਰੇਂਜਮੈਂਟ ਕਰਦੇ ਹਾਂ, ਚਾਰਜ ਅ, ਚਾਬੀਆਂ ਉਹਨੂੰ ਦੇ ਜਾ।
ਹੂੰ। ਹੂੰ।
ਮੈਂ ਚਾਬੀਆਂ ਦਿੱਤੀਆਂ, ਚਲਿਆ ਗਿਆ।
ਹੂੰ।
ਜਦੋਂ ਉੱਥੇ ਤੇ ਦੇਖਿਆ ਬਾਡੀ ਪਈ ਸੀ।
ਕਿੱਥੇ?
ਅ, ਮੁੱਲਾਂਪੁਰ, ਮੁੱਲਾਂਪੁਰ ਜਿਹੜੀ ਅ, ਅ, ਸਿਵਲ ਡਿਸਪੈਂਸਰੀ।
Civil dispensary.
ਹਾਂ, ਉੱਥੇ ਬਾਡੀ, ਉੱਥੇ ਬੜੀਆਂ ਬਾਡੀਆਂ ਪਈਆਂ। ਮੇਰਾ ਖਿਆਲ ਆ ਬਈ ਉਹਦੇ ਚ ਗੌਰਮੈਂਟ ਦੀ ਜਿਹੜੀ ਦੱਸੀ ਸੀ ਗੱਲ, ਬਵੰਜਾ ਬਾਡੀਆਂ ਉੱਥੇ ਸੀਗੀਆਂ, ਬੜੇ ਸਿੱਖ ਸੀ।
ਅੱਛਾ, ਸਿੱਖ ਵੀ ਸੀਗੇ?
ਸਿੱਖ ਸੀ ਸੀਗੇ, ਬੜੇ ਅਫਸਰ ਲੋਕ ਮ, ਜਿਹੜੇ ਬਚਾਉਂਦੇ ਸੀ, ਉਹ ਵੀ ਮਾਰ
ਉਹ ਵੀ ਮਾਰੇ।
ਜਿਹੜਾ ਅਸੀਂ ਗਾਤਰਾ ਦੇਖਿਆ ਉਹ ਪਿਆਂ ਦੇ ਬਾਰੇ, ਉਹ ਇਹਦਾ ਹੀ ਸੀ।
ਇਹਦੇ ਕੱਲੇ ਦਾ ਸੀ?
ਹਾਂ, ਬਾਕੀ ਗਾਤਰਾ ਕੋਈ ਨਹੀਂ।
ਹੂੰ।
ਹਾਂ, ਕਈ ਅੰਮ੍ਰਿਤਧਾਰੀ ਹੋ ਸਕਦੇ ਆ, ਗਾਤਰਾ ਨਹੀਂ ਵੀ ਕੋਈ ਸਫਰ ਚੋਂ ਆਇਆ ਕੋਈ।
ਹੂੰ। ਹੂੰ।
ਉਹ ਪਾਠ ਵੀ ਕਰਦਾ ਸੀ, ਗੁਰਦੁਆਰੇ ਵੀ ਜਾਂਦਾ।
ਹੂੰ।
ਉਹ ਉਹ ਉਹਦਾ ਜਿਹੜਾ ਅਮ, ਧਾਰਮਿਕ ਖਿਆਲਾਂ ਦਾ ਸੀ, ਉਹ ਉਹਦੇ 'ਚ ਦੋ ਰਾਇ ਨਹੀਂ ਆ।
ਹੂੰ।
ਉਹ ਗੁਰਦੁਆਰੇ ਜਾਣਾ ਉਹਨੇ ਛੱਡਿਆ ਹੀ ਨਹੀਂ।
ਹੂੰ
ਉਹ ਉਦੋਂ ਉਹਦੀ ਦਸ ਕੁ ਸਾਲ ਦੀ ਵੈਸੇ ਸਰਵਿਸ ਹੋ ਗਈ।
ਹੂੰ
ਇਹਨੂੰ ਲਾਇਆ ਸੀ ਮੈਂ ਉੱਨੀ ਸੌ ਅਠੱਤਰ ਚ ਸੁਲਤਾਨਪੁਰ ਲੋਧੀ।
ਹੂੰ
ਉੱਥੇ ਓਵਰਸੀਜ਼ ਰਹਿੰਦਾ ਸੀ। ਮੈਂ ਉਹਨੂੰ ਕਿਹਾ, ਉਹਨੇ ਗਾਹਾਂ ਰਿਕਮੈਂਡ ਕਰਕੇ ਇਹਦੀ ਐਪਲੀਕੇਸ਼ਨ ਲੈ ਕੇ ਉਹ ਚਲੋ ਪਹਿਲਾਂ ਟੈਂਪਰੇਰੀ ਰੱਖ ਲਿਆ, ਫਿਰ ਕਨਫਰਮ ਹੋ ਗਏ, ਕਨਫਰਮ ਸੀ। ਔਰ ਫਿਰ ਇਹ ਇਹਦੇ ਜਿਹੜੇ ਬੈਨੀਫਿਟ ਮਿਲੇ, ਚਲੋ ਕਹਾਣੀ ਤਾਂ ਬਹੁਤ ਲੰਬੀ। ਬੈਨੀਫਿਟ ਮੈਂ ਪੜ੍ਹਿਆ ਲਿਖਿਆ ਸੀ, ਪ੍ਰੋਸੀਜਰ ਪਤਾ, ਮੈਨੇਜਰ।
ਹੂੰ ਤੁਸੀਂ ਮੈਨੇਜਰ ਸੀਗੇ?
ਤੇ ਉਹ ਸਾਰੇ ਬੈਨੀਫਿਟ ਜੋ ਐਲੀਜੀਬਲ, ਇੱਕ ਪੈਨਸ਼ਨ ਇਹਦੇ ਕਮਿਸ਼ਨ, ਇੱਕ ਬੱਚੇ ਨੂੰ ਨੌਕਰੀ ਮਿਲ ਗਈ ਸੀ ਜਦੋਂ ਅਠਾਰਾਂ ਸਾਲ ਦਾ ਹੋ। ਤੇ ਉਦੋਂ ਉਹ ਮਾਈਨਰ ਸੀ, ਉਹਨਾਂ ਨੇ ਚੰਡੀਗੜ੍ਹ ਦਫ਼ਤਰ ਵਾਲਿਆਂ ਨੇ ਉਹਦਾ ਨੋਟ ਕਰ ਲਈ ਸੀ ਡੇਟ ਆਫ ਬਰਥ ਵਗੈਰਾ, ਤੇ ਟਾਈਮ ਤੇ ਉਹਨਾਂ ਨੇ ਚਿੱਠੀਆਂ ਕੱਢ ਬਈ ਲੱਖ ਲੱਖ ਰੁਪਇਆ ਉਦੋਂ ਵੰਡਦੇ ਸੀ ਜਿਹੜਾ ਅੱਤਵਾਦੀ ਦੇ ਹੱਥੋਂ ਮਰ ਗਿਆ। ਪੰਜਾਹ ਹਜ਼ਾਰ ਵੀ ਰਿਹਾ, ਉਦੋਂ ਲੱਖ ਸੀ। ਬਈ ਸਾਨੂੰ ਦਿਓ। ਉਹ ਕਹਿੰਦੇ ਤੁਹਾਨੂੰ ਇਹ ਨਹੀਂ ਮਿਲਣਾ, ਤੁਹਾਨੂੰ ਤੁਹਾਡਾ ਮਹਿਕਮੇ ਦਿਓ।
ਅੱਛਾ।
ਉਹ ਮਹਿਕਮੇ ਤੋਂ ਲੈਣੇ, ਜਿਹੜਾ ਇਹਦਾ ਪੀ ਐਫ ਸੀ ਉਹ ਦੇਤਾ, ਜਿਹੜਾ ਇਹਦਾ ਸੈਲਰੀ ਪਈ ਸੀ ਉਹ ਦੇ ਦਿੱਤੀ।
ਅੱਤਵਾਦੀ ਪੀੜਤ ਹੋਣ ਦੇ ਨਾਤੇ ਜਿਹੜਾ ਮੁਆਵਜ਼ਾ ਮਿਲਣਾ ਸੀ ਉਹ ਨਹੀਂ ਮਿਲਿਆ?
ਨਹੀਂ ਮਿਲਿਆ।
ਉਸ ਮੌਕੇ ਉਦੋਂ ਉਹ ਬੰਦੇ ਫੜੇ ਗਏ ਸੀ ਜਿਹੜੇ ਜਿ- ਜਿਨ੍ਹਾਂ
ਨਹੀਂ ਜੀ, ਉਹ ਦ- ਦਰਅਸਲ ਬਾਅਦ ਚ ਪਤਾ ਲੱਗਿਆ ਬਈ ਦੇਖੋ ਟ੍ਰੇਨ ਉੱਥੋਂ ਅਮ, ਪਰੇ ਨੂੰ ਚਲੀ ਗਈ ਲੁਧਿਆਣਾ ਸਾਈਡ ਨੂੰ, ਤੇ ਜਿਹੜੇ ਜ਼ਖਮੀ ਹੋਏ ਛਾਲਾਂ ਮਾਰ ਗਏ ਸੀ ਟ੍ਰੇਨ 'ਚ, ਉਹ ਕੋਈ ਝਾੜੀਆਂ 'ਚ ਪਿਆ ਸੀ ਜ਼ਖਮੀ ਹੋ ਗਿਆ। ਉਹ ਰਾਤ ਨੂੰ ਪੁਲਿਸ ਨੇ ਚੱਕ ਚੱਕ ਕੇ ਹਸਪਤਾਲਾਂ 'ਚ ਪਾਏ ਤੇ ਕਈ ਮਾਰੀ ਗਏ ਵਿਚਾਰੇ ਉੱਥੇ ਪਈ ਪਾਣੀ ਬਿਨਾਂ।
ਇੱਕ ਇਹ ਦੱਸਿਓ ਵੀ ਉਹਨਾਂ ਦੇ ਗਾਤਰਾ ਪਾਇਆ ਹੋਣ ਕਰਕੇ ਆ ਵੀ ਉਹਨਾਂ ਨੂੰ ਤੇ ਜਿਹੜੇ ਨਾਲ ਦੇ ਸੀਗੇ ਉਹਨਾਂ ਨੂੰ ਚੱਕ ਲਿਆ, ਇਹਨਾਂ ਨੂੰ ਨਾ ਚੱਕਿਆ, ਇਹ ਵੀ ਇੱਕ ਕਾਰਨ ਹੋ ਸਕਦਾ ਉਹਨਾਂ ਦੇ
ਨਹੀਂ ਨਹੀਂ, ਜਿਹੜਾ ਫੌਜ ਦਾ ਤੇ ਪੁਲਿਸ ਦਾ ਸੀ ਨਾ ਟਸਲ, ਮੇਜਰ ਕੁਛ ਕਹਿੰਦਾ ਸੀ, ਐਸਐਸਪੀ ਕੁਛ ਕਹਿੰਦਾ ਸੀ, ਉਹਦੇ ਨਾਲ ਮੈਨੂੰ ਲੱਗਦਾ ਦੇਰ ਲੱਗੀ।
ਜ਼ਖਮੀਆਂ ਨੂੰ ਚੱਕਣ 'ਚ।
ਹਾਂ, ਜ਼ਖਮੀ ਚੱਕ ਦੇਰ ਲੱਗੀ ਹਸਪਤਾਲ ਚ ਪਹੁੰਚਾਉਣ। ਜੇ ਕਿਤੇ ਐਵੇਂ ਹੀ ਟ੍ਰੇਨ ਲੁਧਿਆਣੇ ਚਲੀ ਜਾਂਦੀ, ਉੱਥੇ ਦਇਆਨੰਦ ਮਿਸ ਬਣਾਉਣ ਬੜੇ ਹੀ ਹਸਪਤਾਲ ਆ, ਵੱਡੇ ਵੱਡੇ, ਉੱਥੇ ਮ- ਇਲਾਜ ਸ਼ੁਰੂ ਹੋ ਜਾਂਦਾ। ਹਿੰਦੂ ਸਿੱਖ ਦਾ ਅੱਜ ਵੀ ਸਵਾਲ ਨਹੀਂ। ਇਹ ਤਾਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਆਪਣੀਆਂ ਰੋਟੀਆਂ ਸੇਕਦੇ ਆ, ਉਹ ਉਹਨਾਂ ਦਾ, ਦੂਸਰੇ ਦਾ। ਜਿਹੜਾ ਪੰਨੂ ਹੈ ਉੱਥੇ ਬੈਠਾ, ਉਹ ਵੀ ਤਾਂ ਬੈਨੀਫਿਟ ਹੀ ਲੈਂਦਾ। ਮੈਂ ਜੇ ਮੈਂ ਸੌਦਾ ਲੈਣ ਜਾਣਾ, ਮੈਂ ਡਾਕਟਰ ਦੇ ਜਾਵਾਂ, ਮੈਂ ਬੋਰਡ ਦੇਖਦਾ, ਕੁਆਲੀਫਿਕੇਸ਼ਨ ਦੇਖਦਾ, ਐਮ ਬੀ ਬੀ ਐਸ ਹੈ, ਕੋਈ ਵੀ ਹੋਇਆ ਉੱਥੇ ਦ- ਦ- ਦਵਾਈ ਲੈ ਲੈਣੀ, ਮਹਿੰਗੀ ਮਿਲ ਜੂ ਕੋਲ, ਪਰ ਗਲਤ ਤਾਂ ਨਹੀਂ ਹੋ। ਸੱਤ ਵਾਰਦਾਤਾਂ ਹੋਈਆਂ ਸੀ, ਬੱਸਾਂ ਚੋਂ ਲਾਹ ਕੇ, ਗੱਡੀਆਂ ਚੋਂ ਲਾਹ ਕੇ ਹਿੰਦੂ ਮਾਰੇ, ਸਿੱਖ ਛੱਡਦੇ। ਸੱਤਾਂ ਦੇ ਵਿੱਚ ਸੱਤ ਦੀਆਂ ਸੱਤ ਹੀ ਲੁਧਿਆਣੇ ਜ਼ਿਲ੍ਹੇ ਚ ਹੋਈਆਂ। ਇਹਦਾ ਅੰਦਾਜ਼ਾ ਲਾਓ ਕੀ ਗੱਲ ਕਿਉਂ ਹੋਈਆਂ। ਕੁੱਪ ਕਲਾਂ ਟ੍ਰੇਨ ਚ ਮਾਰੇ ਬੰਦੇ, sohian ਮਾਰੇ, ਤੇ ਸਿੱਧਵਾਂ ਸਿੱਧਵਾਂ ਕਲਾਂ ਇੱਥੇ ਮਾਰੇ ਬੱਸ ਚੋਂ ਲਾਹ ਕੇ। ਸੱਤ ਸੀ ਵਾਰਦਾਤਾਂ ਹੋਈਆਂ ਸੀ, ਸੱਤ ਦੀਆਂ ਸੱਤ ਹੀ ਲੁਧਿਆਣੇ ਜ਼ਿਲ੍ਹੇ ਚ ਹੋਈਆਂ। ਕਿਉਂ ਹੋਈਆਂ? ਦੇਖੋ ਨਾ, ਬੜੀ ਤਗੜੀ ਗੱਲ ਹੈ ਬਈ ਹੋਰ ਕਿਤੇ ਹੋਈਆਂ ਨਹੀਂ ਜਾਂ ਘੱਟ ਹੋਈਆਂ।
ਉਦੋਂ ਬਵੰਜਾ ਬੰਦੇ ਮਾਰੇ ਗਏ ਸੀ, ਕੋਈ ਇਕਵੰਜਾ ਕਹਿੰਦਾ ਸੀ, ਕੋਈ ਬਵੰਜਾ।
ਹਾਂ।
ਹਾਂਜੀ, ਉਹਨਾਂ ਦੇ ਵਿੱਚ ਜੋਗਿੰਦਰ ਸੀਗਾ ਉਹਨਾਂ ਚ ਨਾਲ, ਬਾਕੀ ਸਾਡੇ ਸ਼ਹਿਰ ਦੇ ਸੀਗੇ ਜਗਰਾਉਂ ਦੇ।
ਹੂੰ। ਹੂੰ।
ਦਿੱਲੀ ਪੈਸੇਂਜਰ ਸੀ, ਰੋਜ਼ ਗੱਡੀ 'ਚ ਸੁਬਾਹ ਜਾਂਦਾ ਸੀ, ਸ਼ਾਮ ਨੂੰ ਵਾਪਸ ਆਉਂਦਾ ਸੀ।
ਹੂੰ। ਉਹ ਦੌਰ ਨੂੰ ਤੁਸੀਂ ਨੇੜੇ ਤੋਂ ਬਹੁਤ ਦੇਖਿਆ ਹਨਾ?
ਹਾਂਜੀ, ਦੇਖੇ ਸਾਡੇ ਨਾਲ, ਹਾਂ, ਸਾਡੇ ਨਾਲ ਹੀ ਰਿਹਾ ਜੀ, ਅਸੀਂ ਇਕੱਠੇ ਹੀ ਸੀ ਭਰਾ ਤਾਂ ਆਪਸ ਵਿੱਚ ਹੀ।
ਭਰ ਜਵਾਨੀ 'ਚ ਦੇਖਿਆ ਤੁਸੀਂ ਉਹ ਮੈਂ। ਹੂੰ।
ਅਸੀਂ ਸਿੱਧਵਾਂ ਇਹ ਉਦੋਂ ਆਪਣੇ ਆਹ ਸੁਲਤਾਨਪੁਰ ਲੋਧੀ ਸੀਗੀ ਇਹਨਾਂ ਦੀ ਟਰਾਂ- ਮਤਲਬ ਉਦੋਂ ਨੌਕਰੀ ਸੀਗੀ, ਮੈਨੇਜਰ ਸੀਗੇ ਸੁਲਤਾਨਪੁਰ ਲੋਧੀ।
ਹੂੰ।
ਉੱਥੇ ਅਸੀਂ ਮੰਗਵਾਇਆ ਸੀ ਇਹਨੂੰ, ਫਿਰ ਉੱਥੇ ਨਹਿਰੀ ਮਹਿਕਮੇ ਵਾਲਾ ਸਾਡੇ ਕੋਲ ਓਵਰਸੀਰ ਰਹਿੰਦਾ ਸੀ, ਉਹਨੇ ਰਖਵਾਤਾ ਸੀ ਇਹਨੂੰ ਨੌਕਰੀ ਤੇ।
ਹੂੰ।
ਆ ਪਾਣੀ ਨਾਪਦੇ ਆ ਜਿਹੜੇ ਨਹਿਰ ਦਰਿਆਵਾਂ 'ਚ, ਉਹਦੇ 'ਚ ਸੀਗਾ।
ਅੱਛਾ।
ਤੇ ਹੁਣ ਉਹਦੀ ਡਿਊਟੀ ਲੁਧਿਆਣੇ ਸੀਗੀ, ਮਤਲਬ ਉਦੋਂ ਉਸ ਟਾਈਮ ਉਸ
ਦੌਰ ਕਿਹੋ ਜਿਹਾ ਦੌਰ ਸੀ ਮਾਤਾ ਜੀ ਉਹ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀਗਾ?
ਉਦੋਂ ਦੌਰ ਇਸ ਤਰ੍ਹਾਂ ਸੀਗਾ ਜੀ, ਪਿੰਡਾਂ 'ਚ ਵੀ ਸਾਰੇ ਲੋਕ ਸਹਿਮੇ ਹੋਏ ਸੀਗੇ ਤੇ ਸ਼ਹਿਰਾਂ ਨੇ ਵਾਲਿਆਂ ਨੇ ਤਾਂ ਸਹਿਮਣਾ ਸੀ, ਕਿਉਂ ਕਹੀ ਸਾਰੇ ਇਹੀ ਜਾਂਦੇ ਸੀ ਵੀ ਹਿੰਦੂਆਂ ਨੂੰ ਮਾਰਨਾ।
ਹੂੰ।
ਹਿੰਦੂ ਸਿੱਖ ਦੀ ਮਤਲਬ ਲੜਾਈ ਤਾਂ ਕੋਈ ਨਹੀਂ ਹੈਗੀ ਸੀ, ਸਿਰਫ ਆਹੀ ਆ ਜਿਹੜੀਆਂ ਮਤਲਬ ਹੈਗੀਆਂ ਪੋਲੀਟੀਕਲ ਪਾਰਟੀਆਂ ਇਹੀ ਕਰਵਾਉਂਦੀਆਂ ਇਹ ਜਿਹਾ ਕੁਛ।
ਹੂੰ। ਹੂੰ।
ਹੁਣ ਦਿੱਲੀ ਦੇ ਦੰਗੇ ਵੀ ਉਦੋਂ ਪਹਿਲਾਂ ਹੋਏ ਆ, ਕਿੰਨੇ ਹੋਏ ਆ, ਕਿੰਨੇ ਮਾਰੇ ਗਏ ਆ। ਅਸੀਂ ਵੀ ਦਿੱਲੀ ਪਹਿਲਾਂ ਰਹਿੰਦੇ ਸੀ, ਸਾਡੇ ਗੁਆਂਢੀ ਸੀ ਉੱਥੇ। ਬਾਅਦ ਚ ਸਾਨੂੰ ਪਤਾ ਲੱਗਿਆ ਵੀ ਉਹ ਪੰਜ ਛੇ ਦੋ ਭਰਾ ਤਾਂ ਟਰੱਕ ਚਲਾਉਂਦੇ ਸੀ, ਦੋਨਾਂ ਦੇ ਗਲਾਂ 'ਚ ਕਹਿੰਦੇ ਸੀ ਬਈ ਟਾਇਰ ਪਾ ਕੇ ਮਾਰ ਸਾੜੇ ਆ ਉਹ। ਪਰ ਉਹ ਸਾਡਾ ਮਕਾਨ ਸੀ ਉੱਥੇ, ਫਿਰ ਅਸੀਂ ਵੇਚਿਆ ਬਾਅਦ ਚ ਇਸੇ ਮੁਸੀਬਤ ਦੇ ਮਾਰੇ ਵੀ ਅਸੀਂ ਤਾਂ ਨਿਕਲ ਆਏ ਉੱਥੋਂ, ਹੁਣ ਖਬਰ ਜੇ ਚੱਲੇ ਗਏ ਫਿਰ ਉੱਥੇ ਕੀ ਬਣਨਾ ਦਿੱਲੀ 'ਚ। ਉਦੋਂ ਕਹੀ ਜਾਂਦੇ ਵੀ ਹਿੰਦੂਆਂ ਨੂੰ ਮਾਰਦੇ ਆ, ਸਿੱਖ ਮਾਰਦੇ ਆ, ਇਹੀ ਕਹਿੰਦੇ ਹੁੰਦੇ ਸੀ ਵੀ ਸਿੱਖ ਹਿੰਦੂਆਂ ਨੂੰ ਮਾਰਦੇ ਆ।
ਜਾਣੀ ਇਹ ਪਤਾ ਨਹੀਂ ਲੱਗਿਆ ਕਿਹਨਾਂ ਨੇ ਮਾਰਿਆ?
ਨਹੀਂ, ਇਹ ਨਹੀਂ ਸਾਨੂੰ ਕੋਈ ਪਤਾ ਵੀ ਕਿਹਨਾਂ ਨੇ ਮਾਰਿਆ ਜਾਂ। ਹਾਂਜੀ।